ਨੂੰ ਸਭ ਨੂੰ ਤਕਲੀਫ ਦਿੱਤੀ ਹੈ, ਉਹਦੇ ਬਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਚਾਨਣਾ ਪਾਇਆ ਹੈ। ਤੇ ਸਾਡੇ ਵਾਸਤੇ, ਮੈਂ ਸਮਝਦਾ ਕਿ ਪੰਜਾਬ ਵਾਸਤੇ ਇੱਕ ਬਹੁਤ ਵੱਡੀ ਤਸੱਲੀ ਹੈ ਕਿ ਜਦੋਂ ਪੰਜਾਬ ਦੇ ਅੰਦਰ ਐਡੇ ਵੱਡੇ ਪੱਧਰ ਤੇ ਹੜ੍ਹ ਆਏ ਔਰ ਸਾਨੂੰ ਇਹ ਲੱਗ ਰਿਹਾ ਸੀ ਕਿ ਇਹ ਸ਼ਾਇਦ ਕੁਦਰਤ ਦਾ ਕਹਿਰ ਹੈ, ਪਰ ਸਾਡਾ ਇਹ ਮੰਨਣਾ ਹੈ ਕਿ ਇਹ ਕੁਦਰਤ ਦਾ ਕਹਿਰ ਘੱਟ ਸੀ, ਬਲਕਿ ਪੰਜਾਬ ਸਰਕਾਰ ਦੀ ਜਿਹੜੀ ਇਹ ਨਾਕਾਮੀ ਹੈ ਉਹ ਜ਼ਿਆਦਾ ਸੀ। ਇਹ ਕੋਈ ਕੁਦਰਤੀ ਆਪਦਾ ਦੇ ਨਾਲੋਂ ਮਾਨ ਮੇਡ ਹੜ੍ਹ ਸੀਗੇ, ਮਾਨ ਮੇਡ ਹੜ੍ਹ, ਜਿਹੜੇ ਕਿ ਸਰਕਾਰੀ ਪੰਜਾਬ ਸਰਕਾਰੀ ਦੇ ਕੁਪ੍ਰਬੰਧਾਂ ਦੇ ਕਾਰਨ, ਪੰਜਾਬ ਸਰਕਾਰੀ ਸਰਕਾਰ ਦੀ ਜਿਹੜੀ ਜਿੰਨੀ ਗੰਭੀਰਤਾ ਇਸ ਨੂੰ ਲੈ ਕੇ ਹੋਣੀ ਚਾਹੀਦੀ ਸੀ ਉਹਦੇ ਕਾਰਨ ਇਹ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਜਿਹੜੇ ਨੇ ਉਹ ਹੜ੍ਹ ਆਏ। ਮੈਂ ਦੱਸਣਾ ਚਾਹੁੰਦਾ ਕਿ ਲਗਭਗ ਅਪ੍ਰੈਲ ਦੇ ਵਿੱਚ ਪੰਜਾਬ ਦੇ ਮੌਸਮ ਵਿਭਾਗ ਨੇ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੱਤੀ ਸੀ ਕਿ ਆਉਣ ਵਾਲੇ ਸਮੇਂ ਦੇ ਅੰਦਰ ਵੱਡੀ ਬਹੁਤ ਵੱਡੀ ਮਾਤਰਾ ਦੇ ਅੰਦਰ ਜਿਹੜੇ ਨੇ ਉਹ ਬਾਰਿਸ਼ਾਂ ਹੋਣ ਵਾਲੀਆਂ, ਔਰ ਇਹ ਬਾਰਿਸ਼ਾਂ ਪੰਜਾਬ 'ਚ ਵੀ ਹੋਣੀਆਂ ਔਰ ਉੱਪਰ ਹਿਮਾਚਲ ਦੇ ਅੰਦਰ ਵੀ ਹੋਣੀਆਂ, ਔਰ ਜਿਸ ਕਰਕੇ ਸਾਨੂੰ ਸੁਚੇਤ ਰਹਿਣ ਦੀ ਜ਼ਰੂਰਤ ਹੈ। ਪਰ ਮੌਸਮ ਵਿਭਾਗ ਦੀ ਗੱਲ ਨੂੰ ਸੰਗਿਆਨ 'ਚ ਲੈਂਦੇ ਹੋਏ ਜਿਹੜੀ ਕੁਦਰਤੀ ਆਪਦਾ ਰਿਸਪੌਂਸ ਫੰਡ ਵਾਲੇ ਟੀਮ ਹੈ, ਉਹਨਾਂ ਨੇ ਵੀ ਇਸ ਗੱਲ ਦੇ ਵਾਸਤੇ ਪੰਜਾਬ ਸਰਕਾਰ ਨੂੰ ਚੇਤਾਇਆ ਸੀ ਕਿ ਸਾਨੂੰ ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਕੁਝ ਚੀਜ਼ਾਂ ਜਿਹੜੀਆਂ ਹੈ ਉਹ ਪਹਿਲਾਂ ਠੀਕ ਕਰਨੀਆਂ ਚਾਹੀਦੀਆਂ, ਜਿਹਦੇ ਬਾਰੇ ਮੈਂ ਤੁਹਾਨੂੰ ਕੁਝ ਅੰਕੜਿਆਂ ਦੇ ਸਹਿਤ ਇਹ ਚੀਜ਼ਾਂ ਤੁਹਾਡੇ ਧਿਆਨ 'ਚ ਲਿਆਉਣੀਆਂ ਚਾਹੁੰਦਾ। ਜਿਵੇਂ ਐਸ ਡੀ ਆਰ ਐਫ ਜਿਹੜਾ ਹੈ, ਉਹਦੇ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਕਿ ਇੱਕ ਸੌ ਤੇਤੀ ਪੁਆਇੰਟ ਪੰਜਾਬ ਦੇ ਅੰਦਰ ਜਦੋਂ ਤੇਈ ਦੇ ਵਿੱਚ ਹੜ੍ਹ ਆਏ ਸੀਗੇ, ਉਸ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਸੌ ਤੇਤੀ ਪੁਆਇੰਟਾਂ ਨੂੰ ਚਿੰਨ੍ਹਿਤ ਕਰਕੇ ਦੱਸਿਆ ਗਿਆ ਕਿ ਬਈ ਇਹ ਸਥਾਨ ਐਸੇ ਨੇ, ਅਗਰ ਆਉਣ ਵਾਲੇ ਦਿਨਾਂ ਦੇ ਅੰਦਰ ਭਾਰੀ ਬਾਰਿਸ਼ਾਂ ਕਰਕੇ, ਭਾਰੀ ਪਾਣੀ ਕਰਕੇ ਅਗਰ ਹੜ੍ਹ ਆਉਂਦੇ ਨੇ ਤੇ ਇਹਨਾਂ ਨੂੰ ਪਹਿਲਾਂ ਠੀਕ ਕਰਨ ਦੀ ਜ਼ਰੂਰਤ ਹੈ। ਪਰ ਪੰਜਾਬ ਸਰਕਾਰ ਨੇ ਉਹਦੇ ਵੱਲ ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਕੀਤਾ, ਨਾ ਹੀ ਧਿਆਨ ਦਿੱਤਾ ਤੇ ਨਾ ਹੀ ਉਹਦੇ ਦੀ ਕੋਈ ਰਿਪੇਅਰ ਕਰਨ ਦਾ ਕੰਮ ਜਾਂ ਉਹਨਾਂ ਨੂੰ ਤਗੜੇ ਕਰਨ ਦਾ, ਮਜ਼ਬੂਤ ਕਰਨ ਦਾ ਕੰਮ ਕੀਤਾ ਹੈਗਾ। ਕਿਉਂਕਿ ਬੜਾ ਕਲੀਅਰ ਹੁੰਦਾ ਕਿ ਹਰ ਸਾਲ ਬਾਰਿਸ਼ਾਂ ਨੇ ਆਉਣਾ ਹੈ, ਕਿਸੇ ਵਾਰੀ ਬਾਰਿਸ਼ ਜ਼ਿਆਦਾ ਆ ਜਾਂਦੀ ਹੈ ਤੇ ਕਿਸੇ ਵਾਰੀ ਬਾਰਿਸ਼ ਘੱਟ ਆਉਂਦੀ ਹੈ। ਇਸ ਵਾਰ ਜਦੋਂ ਬਾਰਿਸ਼ ਜ਼ਿਆਦਾ ਆਉਣ ਦੀ ਸੰਭਾਵਨਾ ਸੀ ਤੇ ਸਰਕਾਰ ਨੇ ਉਹ ਤੋਂ ਪਹਿਲਾਂ ਜਿੱਥੇ ਡਾਮਾਂ ਡੈਮਾਂ ਨੂੰ ਚੈੱਕ ਕਰਨਾ ਸੀ ਜਾਂ ਜਿਹੜੀਆਂ ਹੈੱਡਵਰਕਸ ਹੁੰਦੇ ਨੇ ਜਿੱਥੋਂ ਪਾਣੀ ਅੱਗੇ ਛੱਡਿਆ ਜਾਂਦਾ ਹੈ, ਜਿਵੇਂ ਇੱਕ ਘਟਨਾ ਆਪਣੇ ਸਾਹਮਣੇ ਮਾਧੋਪੁਰ ਦੇ ਫਲੱਡ ਗੇਟ ਦੀ ਹੈ, ਜਿਹੜਾ ਕਿ ਭਾਰੀ ਪਾਣੀ ਤੋਂ ਬਾਅਦ ਟੁੱਟਿਆ ਔਰ ਫਿਰ ਗੁਰਦਾਸਪੁਰ, ਪਠਾਨਕੋਟ ਔਰ ਉਧਰ ਦੇ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਮਾਤਰਾ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਹੜ੍ਹ ਆਇਆ।
ਉਹਦੀ ਕਿਸੇ ਤਰ੍ਹਾਂ ਵੀ ਦੀ ਰਿਪੇਅਰ ਜਾਂ ਕਿਸੇ ਤਰ੍ਹਾਂ ਵੀ ਉਹਨੂੰ ਮਜ਼ਬੂਤ ਕਰਨ ਦਾ ਕੰਮ ਪੰਜਾਬ ਦੀ ਸਰਕਾਰ ਨੇ ਨਹੀਂ ਕੀਤਾ, ਜਿਸ ਕਾਰਨ ਅਸੀਂ ਸਮਝਦੇ ਹਾਂ ਕਿ ਉਹ ਫਲੱਡ ਟੁੱਟਿਆ, ਉਹ ਫਲੱਡ ਗੇਟ ਟੁੱਟਿਆ ਔਰ ਉਹ ਤੋਂ ਬਾਅਦ ਉੱਥੇ ਜਾਨੀ ਨੁਕਸਾਨ ਵੀ ਹੋਇਆ ਔਰ ਉਹਦੇ ਕਾਰਨ ਪੰਜਾਬ ਦੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਹੜ੍ਹ ਆਇਆ। ਐਸਡੀਆਰਐਫ ਨੇ, ਆਪਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਗੱਲ ਦੱਸਦੇ ਹਾਂ ਕਿ ਜਦੋਂ ਪਾਕਿਸਤਾਨ ਨਾਲ ਯੁੱਧ ਲੱਗਣਾ ਸੀ ਤੇ ਮੌਕ ਡਰਿਲ ਜਿਹੜੀ ਹੈ ਉਹ ਕੇਂਦਰ ਸਰਕਾਰ ਵੱਲੋਂ ਕੀਤੀ ਗਈ, ਪੰਜਾਬ ਦੇ ਵਿੱਚ ਵੀ, ਬਾਕੀ ਜਿਹੜੀਆਂ ਸਰਹੱਦ ਦੇ ਨਾਲ ਗੁਜਰਾਤ ਜਾਂ ਹੋਰ ਸਟੇਟਾਂ ਲੱਗਦੀਆਂ ਉੱਥੇ ਵੀ ਕੀਤੀ ਗਈ। ਔਰ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਜਦੋਂ ਚੇਤਾਵਨੀ ਆਈ ਸੀ ਤੇ ਪੰਜਾਬ ਸਰਕਾਰ ਨੇ ਵੀ ਇਸ ਤਰ੍ਹਾਂ ਦੀਆਂ ਮੌਕ ਡਰਿਲ ਕਰਨੀਆਂ ਸੀਗੀਆਂ, ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਜਿੱਥੇ ਹੜ੍ਹ ਆਉਣ ਦੀ ਸੰਭਾਵਨਾ ਸੀਗੀ ਉੱਥੇ ਇਹ ਮੌਕ ਡਰਿਲ ਕਰਨੀਆਂ ਸੀ। ਪਰ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਨਾ ਤਾਂ ਸਾਡੇ ਧਿਆਨ 'ਚ ਹੈ, ਨਾ ਹੀ ਸਾਡੇ ਜਿਹੜੇ ਮੀਡੀਆ ਦੇ ਵੀਰ ਹੈ ਉਸ ਇਲਾਕੇ ਦੇ ਹੋਣਗੇ, ਉਹਨਾਂ ਦੇ ਕਿਸੇ ਦੇ ਧਿਆਨ 'ਚ ਵੀ ਨਹੀਂ ਕਿ ਐਦਾਂ ਦੀਆਂ ਮੌਕ ਡਰਿਲ ਉਹ ਕੀਤੀਆਂ ਗਈਆਂ। ਉਹਦੇ ਬਾਰੇ ਮਤਲਬ ਪੂਰੀ ਤਰ੍ਹਾਂ ਜਿਹੜੀ ਹੈ ਉਹ ਪੰਜਾਬ ਸਰਕਾਰ ਜਿਹੜੀ ਹੈ ਮੂਕ ਦਰਸ਼ਕ ਬਣੀ ਰਹੀ। ਹੁਣ ਇਹਦੇ 'ਚ ਇੱਕ ਗੱਲ ਹੋਰ ਵੀ ਆਉਂਦੀ ਹੈ ਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਦੋ ਸੌ ਕਰੋੜ ਰੁਪਈਆ, ਜਦੋਂ ਇਹ ਸਭ ਸਾਨੂੰ ਚੀਜ਼ਾਂ ਦਾ ਪਤਾ ਲੱਗਿਆ ਤੇ ਅਸੀਂ ਦੋ ਸੌ ਕਰੋੜ ਰੁਪਈਆ ਇਹਨਾਂ ਸਭ ਚੀਜ਼ਾਂ ਤੇ ਖਰਚ ਕੀਤਾ ਹੈਗਾ। ਪਰ ਬੜੀ ਦੁੱਖ ਦੀ ਗੱਲ ਹੈ ਕਿ ਇਹ ਦੋ ਸੌ ਕਰੋੜ ਰੁਪਈਆ ਪੰਜਾਬ ਦੇ ਇਹਨਾਂ ਕਿਸੇ ਇਲਾਕਿਆਂ ਦੇ ਅੰਦਰ ਹੜ੍ਹ ਦੀ ਰੋਕਥਾਮ ਨੂੰ, ਹੜ੍ਹ ਨੂੰ ਰੋਕਣ ਲਈ, ਪਾਣੀ ਨੂੰ ਰੋਕਣ ਲਈ ਕਿਸੇ ਤਰ੍ਹਾਂ ਦਾ ਵੀ ਉਹ ਨਜ਼ਰ ਨਹੀਂ ਆਇਆ ਹੈਗਾ। ਇਹ ਕੇਵਲ ਤੇ ਕੇਵਲ ਮੈਨੂੰ ਇਹ ਲੱਗਦਾ ਕਿ ਜਿੱਥੇ ਦੋ ਸੌ ਕਰੋੜ ਰੁਪਈਆ ਦੀ ਗੱਲ ਝੂਠੀ ਹੈ ਜਾਂ ਫਿਰ ਇਹਦੇ ਤੇ ਕੋਈ ਬਹੁਤ ਵੱਡਾ ਘਪਲਾ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਕੀਤਾ ਹੈਗਾ।